ਉੱਥੇ ਨਾਲ ਜਾ ਕੇ ਕਰਾ ਕੇ ਆਉਣਾ ਇਹਨਾਂ ਨਾਲ
ਪਰਚਾ ਕਰਾਓ ਜਾ ਕੇ। ਨੰਬਰ ਦੇਣ ਤਿੰਨ ਸੱਤ ਦਾ ਐਫ I R ਬੰਦੇ ਪਾਉਣ ਸਾਰੇ ਟੋਟਲ।
ਜੋ ਫੱਟੜ ਇੱਥੇ ਆ ਜਾਣ, ਕਿੱਥੇ ਭੱਜੇ ਫਿਰਦੇ ਹੋ?
ਐਫ ਆਈ ਆਰ ਨੰਬਰ ਦਿਓ ਸਾਨੂੰ।
ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਹੀ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆ ਜੇ ਕਿਰਪਾਨ ਆ ਸਰ।
ਰੈਲੀ ਚੈੱਕ ਕਰ ਲਓ।
ਮੁਰਦਾਬਾਦ, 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 ਮੁਰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਕੁਲਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਹ ਹਾਲਾਤ ਨੇ ਇਹਨਾਂ ਨੂੰ ਤੁਸੀਂ ਕਹਿੰਦੇ ਰਾਜ ਭਾਗ ਦੇਣੇ ਆ, ਆ ਰਾਜ ਭਾਗ ਮੰਗਦੇ ਆ ਤੁਹਾਡੇ ਕੋਲ ਅੰਮ੍ਰਿਤਸਰ ਵਾਲਿਓ, ਆ ਜਲੇ ਵਾਲਿਓ, ਆ ਮੰਗਦੇ ਨੇ।
ਆਖੋ।
ਹਾਂਜੀ, ਅੱਜ ਅਸੀਂ ਰੈਲੀ ਹੋ ਰਹੀ ਸੀ ਸਾਡੀ ਅਜਨਾਲੇ ਆ ਬੱਬੂ ਪੈਲਸ ਦੇ ਸਾਹਮਣੇ ਬਿਲਕੁਲ ਐਮ ਆਰ ਦੇ, ਔਰ ਸਾਡਾ ਇਹ ਲਵਲੀ ਵਰਕਰ ਹੈ, ਬਹੁਤ ਚੰਗਾ ਵਰਕਰ ਹੈ ਆਪਣਾ ਉਗਰੌਲਕ ਤੋਂ, ਉੱਥੋਂ ਦਾ ਸਰਪੰਚ ਹੈ ਮਲਵਈ, ਮਲਵਈ ਧਾਰੀਵਾਲ ਉਹਨੂੰ ਰਿਸ਼ਤੇਦਾਰ ਦੱਸਦਾ ਆਪਣਾ, ਬਹੁਤ ਨਜ਼ਦੀਕੀ ਰਿਸ਼ਤੇਦਾਰੀ। ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ, ਗੋਲੀਆਂ ਚਲਾਈਆਂ। ਗੋਲੀ ਦਾ ਵੀ ਵੇਖ ਲਓ, ਆਪ ਵੀ ਵੇਖ ਲਓ, ਸ਼ਰੇਆਮ ਇਲੈਕਸ਼ਨ ਚੱਲਣ ਡਈ ਹੈ ਔਰ ਇਹ ਗੁੰਡਾਗਰਦੀ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਲੇ ਬਰਦਾਸ਼ਤ ਨਹੀਂ ਕਰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਹੈ, ਧਾਰੀਵਾਲ ਤੂੰ ਹਰਨਾ ਆ, ਤੂੰ ਅਜਨਾਲੇ ਵੀ ਹਰਨਾ ਆ, ਤੈਨੂੰ ਪਤਾ ਇਸ ਗੱਲ ਦਾ, ਔਰ ਤੂੰ ਖੁੱਲ੍ਹ ਦੇ ਛੱਡੀ ਇਹਨਾਂ ਗੁੰਡਿਆਂ ਨੂੰ। ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ, ਅਸੀਂ ਜਾਮ ਕਰ ਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ। ਐਸਐਸਪੀ ਸਾਹਿਬ ਵੀ ਸੁਣ ਲੈਣ, ਇਹਨਾਂ ਦੀ ਇੱਕ ਜਗ੍ਹਾ ਨਹੀਂ, ਇਹ ਬਾਰ-ਬਾਰ ਦਬਕੇ ਮਾਰਦੇ ਫੋਨ ਕਰ ਕਰਕੇ ਲੋਕਾਂ ਨੂੰ। ਅਸੀਂ ਦਬਕੇ ਨਹੀਂ ਚੱਲਣ ਦੇਣੇ ਲੋਕਤੰਤਰ 'ਚ। ਆਹ ਗੋਲੀਆਂ ਦੇਖੋ, ਆਹ ਦੇਖੋ ਖੋਲ ਕੀ ਹਾਲਾਤ ਕਰਤੇ ਇਹਨਾਂ ਪੰਜਾਬ ਦੇ। ਚਿੱਟਾ ਥਾਂ ਥਾਂ ਵਿਕਣ ਡਿਆ, ਉਹ ਤੁਹਾਨੂੰ ਦਿਖਦਾ ਨਹੀਂ। ਗੋਲੀਆਂ ਚੱਲਣ ਡੀਆਂ ਨੇ, ਜਾ ਕੇ ਲੋਕਾਂ ਦੇ ਹੱਥ ਜੋੜਦੇ ਜੇ ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ ਨੇ।
ਸਾਡੇ ਜਮਾ ਨੇ ਇਹ ਸਰਕਾਰ ਦੇ ਸਾਰੇ।
ਕਮਾ ਮੈਂ ਇੱਥੇ ਔਜਲਾ ਸਾਹਿਬ ਦੀ ਰੈਲੀ ਤੇ ਆਇਆ, ਸਰਦਾਰ ਪ੍ਰਤਾਪ ਸਿੰਘ ਵਾਲਾ ਜੀ। ਮੈਨੂੰ ਨਹੀਂ ਪਤਾ ਇਹਨਾਂ ਆ ਕੇ ਆਪਣੀ ਇੱਥੇ ਗੱਡੀ ਕਢਾਈ ਆ ਆਪਣੀ ਓਡੀ ਗੱਡੀ। ਸਾਨੂੰ ਪਤਾ ਲੱਗਾ ਕਿ ਬੰਦੇ ਦਾ ਤੇਰੀ ਪੈਰਵਾਈ ਕਰਨ ਦੇ। ਮੈਂ ਰੈਲੀ 'ਚ ਖੜਾ ਰਿਹਾ, ਪਾਣੀ ਦੀ ਪਿਆਸ ਲੱਗੀ, ਮੈਂ ਉੱਥੋਂ ਰੋਹ ਪੀਣ ਗਿਆ। ਇਹਨਾਂ ਉੱਥੋਂ ਗੱਡੀ ਮੋੜ ਕੇ ਲਿਆ ਕੇ ਨਿਕਲਿਆ ਸਰ, ਮੇਰੇ ਤੇ ਇੱਕ ਨੇ ਕਿਰਪਾਨ ਦਾ ਵਾਰ ਕੀਤਾ ਵਰਿੰਦਰ ਸਿੰਘ ਨੇ, ਸਰਤਾਜ ਸਿੰਘ ਨੇ ਗੋਲੀ ਮਾਰੀ ਮੇਰੇ ਸਿੱਧੀ, ਉਹ ਵੱਜੀ ਨਹੀਂ। ਔਰ ਮੈਂ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਇੱਕ ਨੇ ਮੇਰੇ ਕਿਰਚ ਮਾਰੀ, ਉਹ ਨਹੀਂ ਵੱਜੀ। ਉਹਨੇ ਸਿੱਧੀ ਗੋਲੀ ਮੇਰੀ ਬਾਂਹ ਤੇ ਮਾਰੀ ਜਿਹੜੀ ਇੱਥੇ ਵੱਜੀ ਅਮਨਦੀਪ ਸਿੰਘ ਨੇ, ਅਮਨਦੀਪ ਦਧਾਵਾਂ ਦਾ ਮੁੰਡਾ, ਇੱਕ ਨਾਲ ਉਹਦਾ ਪਿਓ ਬਲਦੇਵ ਸਿੰਘ, ਇੱਕ ਨਾਲ ਬੰਟੀ ਮੁੰਡਾ ਉਗਰੋਲਕ ਦਾ, ਪੰਜ ਜਾਣੇ ਭਾਜੀ। ਇੱਕ ਗੱਡੀ ਇਹਨਾਂ ਦੀ ਕਰੇਟਾ, ਉਹ ਮੇਰਾ ਅਣਪਛਾਤੇ, ਉਹਨਾਂ ਚ ਮੈਂ ਨਹੀਂ ਪਛਾਣਿਆ, ਦੋ ਗੱਡੀਆਂ ਇਹਨਾਂ ਕੋਲ।
ਕਿਉਂ ਮਾਰੀ?
ਸੀਸੀਟੀਵੀ। ਹਾਂਜੀ।
ਕਿਉਂ ਮਾਰੀਆਂ?
ਭਾਜੀ ਪੁਰਾਣੀ ਰੰਜਿਸ਼ ਚੱਲਦੀ, ਮੇਰੇ ਨਾਲ ਇਹਨਾਂ ਪਰਚਾ ਚੱਲਦਾ ਜੀ ਪਹਿਲਾਂ, ਕਾਫੀ ਚਿਰ ਪਹਿਲਾਂ ਹੋ ਗਿਆ ਨਾ ਮੇਰੇ ਤੇ ਪਰਚਾ ਕਰਾ, ਮੇਰੀ ਸੁਪਰੀਮ ਕੋਰਟ ਜ਼ਮਾਨਤ, ਇਹਨਾਂ ਦੀਆਂ ਜ਼ਮਾਨਤ ਨਹੀਂ ਹੋਈਆਂ। ਸੁਖਦੇਵ ਸਿੰਘ ਮਲਵਈ ਨੇ ਸ਼ਾਇਦ ਘੱਲੇ ਇਹਨੂੰ, ਸੁਖਦੇਵ ਸਿੰਘ ਮਲਵਈ ਨੇ।
ਕੀ ਮੰਗ ਕੀ ਕਰਦੇ?
ਮੰਗ ਭਾਜੀ ਮੈਂ ਕਹਿੰਦਾ ਕਾਨੂੰਨੀ ਕਾਰਵਾਈ ਆ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਅੱਗੇ ਇਹਨਾਂ ਨੂੰ ਅਰੈਸਟ ਨਹੀਂ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਨੱਥ ਪਾਈ ਜਾਵੇ। ਕੁਲਦੀਪ ਧਾਰੀਵਾਲ ਕਰਾਉਣ ਡਿਆ ਜੋ ਕਰਾਉਣ ਡਿਆ, ਉਹਦੇ ਬੰਦੇ ਆ, ਉਹਦੀਆਂ ਰੈਲੀਆਂ ਭੁਗਤਾਉਣ ਡੇ, ਗੱਡੀਆਂ ਲੈ ਕੇ ਸਾਨੂੰ ਰੂਪਾਂ ਖੋਲ ਖੋਲ ਕੇ ਗੁੱਛਰਿਆਂ ਗੁੰਡਾਗਰਦੀ ਕਰਾਉਣ ਡਿਆ ਏ। ਅੱਗੇ ਮੇਰੇ ਤੇ ਝੂਠਾ ਪਰਚਾ ਕਰਾਇਆ, ਐਸਐਸਪੀ ਸਾਹਿਬ ਕਹਿੰਦੇ ਨੇ ਜੇ ਲਵਲੀ ਤੇ ਝੂਠਾ ਪਰਚਾ ਨਹੀਂ ਕਰਾਇਆ, ਮੈਂ ਤੇ ਪੰਜ ਪਰਚੇ ਤੇ ਮੈਨੂੰ ਕੋਈ ਪਰਵਾਹ ਨਹੀਂ। ਆ ਸ਼ਰੇਆਮ ਗੋਲੀਆਂ ਮਾਰਨ ਦੇ, ਪੰਜ ਜਣੇ ਕੱਲੇ ਨੂੰ ਵੇਖ ਕੇ ਘੱਲੇ, ਫਿਰ ਭੱਜੇ ਕਿਉਂ ਆ? ਆਪਦੀ ਜਿੱਤ ਨਹੀਂ ਬਰਦਾਸ਼ਤ ਹੋਣੀ ਇਹਨਾਂ ਕੋਲ। ਦੁਰ ਲਾਲ ਤੇ ਇਹੋ ਜਿਹੇ ਬੰਦਿਆਂ ਦੀ ਆਪਣੇ ਗੁੰਡੇ ਕਰਕੇ ਕੰਡੇ ਇਹਨਾਂ ਨੂੰ ਗੁਰੂ ਇੱਕ ਵੋਟ ਦੀ ਪੈਣੀ ਤਾਂ ਕਰਕੇ ਜਿੱਤ ਨਹੀਂ ਬਚਾ ਦੀ। ਪਿਸਤੌਲ ਦਾ ਖੋਲ, ਤਿੰਨ ਗੋਲੀਆਂ ਮਾਰੀਆਂ ਨੇ ਭਾਜੀ, ਤਿੰਨ ਗੋਲੀਆਂ। ਆਹ ਵੇਖੋ,
ਆ ਕਿਰਪਾਨ ਵੀ ਪਈ ਸੀ।
ਕਿਰਪਾਨ ਵੀ ਉਹਨਾਂ ਦੀ ਮੈਂ ਖੋਈ ਜੇ। ਮੈਂ ਉਹਨਾਂ ਦਾ ਕੱਲਾ ਗੱਡੀ ਦਾ ਸ਼ੀਸ਼ਾ ਭੰਨਿਆ, ਉਹਨਾਂ ਦੀ ਕਿਰਪਾਨ ਖੋ ਗਏ, ਹੋਰ ਮੈਂ ਕੁਝ ਨਹੀਂ ਕੀਤਾ।
ਅੱਜ ਇਨਫੋਰਮੇਸ਼ਨ ਆਈ ਆਈ ਸੀ ਕਿ ਉਹਨੇ ਨਾਲਾ ਭੱਖਾ ਹਰੀ ਸਿੰਘ ਦੇ ਲਾਗੇ ਨਾ ਇੱਕ ਪੈਲਸ ਹੈ, ਐਮ ਆਰ ਪੈਲਸ, ਉੱਥੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਚੱਲ ਰਹੀ ਸੀ। ਉਹਦੇ ਬਾਹਰ ਬਾਹਰ ਸੜਕ ਦੇ ਉੱਤੇ ਇੱਕ ਝਗੜਾ ਆਇਆ। ਪਤਾ ਲੱਗਿਆ ਵੀ ਕਿਸੇ ਨੇ ਗੋਲੀਆਂ ਚਲਾਈਆਂ। ਲਵਲੀ ਨਾਂ ਦਾ ਮੁੰਡਾ ਵਾ ਜਿਹੜਾ ਕਹਿੰਦਾ ਵੀ ਮੇਰੇ ਗੋਲੀਆਂ ਮਾਰ ਕੇ ਗਏ ਆ। ਉਹਨਾਂ ਚਾਰ ਬੰਦੇ ਲਿਖਾਏ ਆ। ਜੋ ਕਾਰਵਾਈ ਅਮਲ 'ਚ ਜੋ ਕਾਰਵਾਈ ਹੋਊਗੀ, ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।
ਇਹ ਇੱਥੇ ਇਹ ਜੋ ਹੁਣ ਮੌਕੇ ਤੇ ਆਏ ਜੀ, ਲਵਲੀ ਕੁਮਾਰ ਨਾਂ ਦਾ ਅ, ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਦਾ ਕਰਕੇ ਰੈਲੀ ਸੀਗੀ, ਕਾਂਗਰਸ ਦੀ ਰੈਲੀ ਚੱਲਦੀ ਸੀ ਜੀ, ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ, ਜਿਹਦੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ। ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ। ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ, ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕਾਰਵਾਈ ਬਣਦੀ ਹੈ ਉਹ ਕਾਰਵਾਈ ਕਰ ਰਹੇ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ?
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਕੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ, ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਅੱਗੇ ਅਸੀਂ ਪਰਚਾ ਦੇਣ ਲੱਗੇ ਹਾਂ ਜੀ।
ਠੀਕ ਹੈ, thank you sir.
ਨਾਲ ਬਲਦੇਵ ਸਿੰਘ ਦਾ ਪਿਓ ਵਾ।
ਆਹੋ, ਦਾਖਲ ਹੋਵੇ ਕੀ ਕਰਦੇ ਆ। ਚੱਲ ਬਾਈਟ ਕਰ, ਬਾਈਟ ਕਰ, ਬਾਈਟ ਕਰ, ਬਾਈਟ ਕਰ।
ਆਹ ਗੋਲ ਭਾਜੀ, ਸ਼ਰੇਆਮ ਰੈਲੀ ਦੇ ਵਿੱਚ ਗੋਲੀ ਮਾਰੀ ਆ ਕੇ। ਅਮਨ ਕਦਰਾਵਾਂ ਦਾ, ਵਰਿੰਦਰ ਉਗਰ ਜਿਹਦੀਆਂ ਜ਼ਮਾਨਤ ਨਹੀਂ ਹਾਈ ਕੋਰਟ ਤੋਂ ਰਿਜੈਕਟ ਹੋਈਆਂ। ਠੀਕ ਹੈ ਜੀ। ਪਹਿਲਾਂ ਇਹਨਾਂ ਨਾਲ ਮੇਰੀ ਪ- ਕੇਸ ਚੱਲਦਾ, ਅੱਧਾ ਘੰਟੇ ਤੋਂ ਮੇਰੇ ਆ ਕੇ ਪਿੱਛੇ ਪੈਰਵਾਈ ਕਰਨ ਦੇ। ਨਾਲ ਸਰਤਾਜ ਭੋਏ ਵਾਲੀ, ਠੀਕ ਹੈ, ਇੱਕ ਬੰਟੀ ਉਗਰੋਲਖ ਦਾ ਮੁੰਡਾ ਨਾਲ ਗਿਆਨੀ। ਇਹਨਾਂ ਹੁੰਦਾ ਸਾਰ ਮੇਰੇ ਰੋਹ ਪੀਂਦੇ ਤੇ ਮੇਰੇ ਗੋਲੀਆਂ ਚੱਲੀਆਂ, ਨਾਲ ਕਿਰਪਾਨਾਂ ਮਾਰ ਕੇ ਵੱਢਿਆ। ਅੱਗੇ ਵੀ ਇਹਨਾਂ ਮੇਰੇ ਤੇ ਝੂਠਾ ਪਰਚਾ ਕਰਾਤਾ, ਗੋਲੀਆਂ ਸ਼ਰੇ ਰਖਾ ਕੇ।
ਹੋਰ ਭਾਈ, ਠੀਕ ਠਾਕ ਸੇ? ਪਤੀ ਮੈਨੂੰ ਐਮਐਲਏ ਦੀ ਬਾਈਕ ਭੇਜੀ ਆ।
ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਉਹਨੇ ਝੂਠੀ ਛੱਤ ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ।
ਅੱਗੇ ਵੀ ਕਰਾਇਆ ਝੂਠਾ ਪਰਚਾ ਮੇਰੇ ਤੇ।
ਆਹ ਦੇਖੋ, ਬੰਦੇ ਦੇ ਦੋਵੇਂ ਹੱਥ ਵੱਢੇ ਆ।
ਅੱਗੇ ਵੀ ਉਹਨਾਂ ਨੇ ਸਰ ਸਾਡੇ ਤੇ ਝੂਠਾ ਪਰਚਾ ਕਰਾਇਆ, ਕੋਈ ਸੱਟ ਨਹੀਂ ਲੱਗੀ।
ਉਹ ਕਾਤਲ ਨਾ ਹੋਣਾ ਸਿੱਧਾ ਤਿੰਨ ਸੌ ਦਾ ਪਰਚਾ ਦੇਣ ਜੀ।
ਪੰਜਾਂ ਜਾਣਿਆਂ ਨੇ ਝੂਠਾ ਪਰਚਾ ਕਰਾਇਆ।
ਇੱਥੇ ਕੋਈ ਛਾਪੀ ਮਿਲ ਗਿਆ ਮੌਕੇ ਤੇ ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੁੰਡਾ,
ਯਾਰ, ਇੱਥੇ ਆ ਕੇ ਹੁਣੇ ਬਿਆਨ ਅਫਸਰ ਇੱਥੇ ਹੁਣੇ
ਸਾਹਮਣੇ ਸਾਰਾ ਕੁਛ ਆ,
ਸਾਰਾ ਕੁਝ ਤਾਂ ਵੱਢਿਆ ਪਿਆ।
ਇਹਨਾਂ ਬਾਅਦ ਸਭ ਕੁਝ ਕਰਨਾ, ਇਹਨਾਂ ਅਫਸਰ ਦਾ ਸਭ ਕੁਝ ਕਰਨਾ।
ਹੁਣ ਇੱਥੇ ਕੀ ਆ? ਇੱਥੇ ਖੋਲ ਪਿਆ ਉਹਦਾ
ਅੱਗੇ ਭਾਜੀ ਮੈਂ
ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵ- ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ।
ਕੀ ਕਾਰਨ ਕੀ ਹੈ ਜੀ ਹਾਰ ਦਾ? ਕੋਈ ਲੱਗਦਾ ਪਿਆ ਉਹਨਾਂ ਨੂੰ ਕਿ ਇਹ ਹਾਰ?